ਕੱਲ ਮੈਂ ਸੁਣ ਰਿਹਾ ਉਸ ਬਾਬੇ ਦੀ ਭੈਣ ਤੇ ਉਹਦੀ ਮਾਂ ਕੈਮਰੇ ਅੱਗੇ ਆਈਆਂ ਨੇ, ਤੇ ਉਹ ਕਹਿੰਦੀਆਂ ਨੇ ਜੀ ਕੁੜੀ ਨੂੰ ਵੀ ਬਰਾਬਰ ਸਜ਼ਾ ਮਿਲਣੀ ਚਾਹੀਦੀ ਏ। ਇਹਦਾ ਮਤਲਬ ਵੀ ਜੇ ਉਹ ਇਹ ਗੱਲ ਕਹਿ ਰਹੀਆਂ ਨੇ ਭਈ ਕੁੜੀ ਨੂੰ ਵੀ ਬਰਾਬਰ ਸਜ਼ਾ ਮਿਲਣੀ ਚਾਹੀਦੀ, ਇਹਦਾ ਮਤਲਬ ਕਿ ਉਹ ਸਾਬਤ ਕਰ ਰਹੀਆਂ ਨੇ ਵੀ ਸਾਡਾ ਮੁੰਡਾ ਵੀ ਗਲਤ ਹੈਗਾ ਸੀ, ਮਤਲਬ ਕਿ ਬਾਬਾ। ਤੇ ਇੱਕ ਤੇ ਇਹ ਗੱਲ ਉਹਨਾਂ ਆਪ ਹੀ ਸਾਫ਼ ਕਰਤੀ ਵੀ ਕੁੜੀ ਵੀ ਗਲਤ ਹੈ, ਇਹਦਾ ਮਤਲਬ ਕਿ ਮੁੰਡਾ ਤੇ ਗਲਤ ਹੈ ਹੀ ਸੀ ਉਸ ਮਾਈ ਦਾ ਫਿਰ ਬਾਬਾ ਚਰਨ ਘਾਟ ਵਾਲਾ। ਤੇ ਕੁਝ ਬੀਬੀਆਂ ਹੋਰ ਵੀ ਕੈਮਰੇ ਅੱਗੇ ਰੌਲਾ ਪਾ ਰਹੀਆਂ, ਮੈਂ ਸਵੇਰੇ ਸੁਣ ਰਿਹਾ, ਕਹਿੰਦੀ ਅਸੀਂ ਤਾਂ ਉੱਥੇ ਜਾਂਦੀਆਂ ਸੀ, ਸਾਡਾ ਤੇ ਬਲਾਤਕਾਰ ਹੋ ਗਿਆ, ਸਾਡੇ 'ਚ ਕੀ ਕਮੀ ਹੈ? ਉਹ ਪਹਿਲਾਂ ਬੋਲਣਾ ਸਿੱਖ ਲਓ, ਸਾਡੇ 'ਚ ਇਹ ਕੀ ਕਮੀ, ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਮਤਲਬ ਤੁਸੀਂ ਕਰਵਾਉਣਾ ਸੀ। ਮੱਤ ਮਾਰੀ ਗਈ, ਬੋਲਣਾ ਸਿੱਖ ਲਓ ਕੈਮਰੇ ਅੱਗੇ ਕਿੱਦਾਂ ਬੋਲੀਦਾ। ਤੇ ਚਲੋ ਹੁਣ ਬੜੀ ਵਧੀਆ ਗੱਲ ਹੋਈ ਏ, ਅੰਮ੍ਰਿਤਪਾਲ ਮਹਿਰੋਂ ਚਲੋ ਉਹਦਾ ਰੋਣ ਨਿਕਲਿਆ ਨਿਕਲਿਆ ਤੇ ਹੋਰ ਕਰਕੇ ਸੀਗਾ ਵੀ ਮਤਲਬ ਕਿ ਦੁੱਖ ਨਹੀਂ ਸਹਿਆ ਜਾਂਦਾ ਵੇਖ ਕੇ। ਪਰ ਫਿਰ ਵੀ ਮੈਂ ਰੋਜ਼ ਵੇਖਦਾ ਰਹਿਣਾ, ਬੜੇ ਲੋਕ ਉਹਦਾ ਸਾਥ ਦੇ ਰਹੇ ਨੇ, ਅਸੀਂ ਵੀ ਨਾਲ ਆ। ਤੇ ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਕਹਿੰਦੇ ਆ ਵੀ ਤੂੰ ਡਟ ਕੇ ਇਹੋ ਜਿਹੇ ਸਾਧਾਂ ਦਾ ਪਰਦਾਫਾਸ਼ ਕਰ, ਸਾਰਾ ਪੰਜਾਬ ਤੇਰੇ ਨਾਲ ਏ। ਹਾਂ ਭਾਈ, ਗੱਲ ਸੁਣ ਕੇ ਜਾਇਓ, ਐਦਾਂ ਨਾ ਜਾਇਓ, ਸਾਰੀ ਰੀਲ ਸੁਣਿਓ ਫਿਰ ਪਤਾ ਲੱਗਣਾ। ਕੱਲ ਫੇਸਬੁੱਕ ਤੇ ਜਿਹੜਾ ਬਾਬਾ ਚਰਨ ਘਾਟ ਵਾਲਾ ਜੇਲ੍ਹ ਦੇ ਅੰਦਰ ਦਿੱਤਾ ਹੋਇਆ ਹੈ, ਮਾੜੀਆਂ ਕਰਤੂਤਾਂ ਕਰਦਾ ਸੀ, ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਗੱਲ ਚੁੱਕੀ, ਚਲੋ ਬੜਾ ਵਧੀਆ ਉਪਰਾਲਾ। ਫਿਰ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਦੱਸਿਆ ਵੀ ਇਹ ਸਾਰੇ ਲੋਕਾਂ ਨੂੰ ਪਤਾ ਵੀ ਇਹ ਭਈ ਉਲਟਾ ਚੱਕਰ ਪੈ ਚੱਲਿਆ ਸੀ, ਅੰਮ੍ਰਿਤਪਾਲ ਮਹਿਰੋਂ ਤੇ ਪਰਚਾ ਹੋ ਚੱਲਿਆ ਸੀ, ਮਤਲਬ ਜ਼ੋਰ ਪੈ ਗਿਆ ਸੀ, ਬੜੇ ਲੋਕੀ ਉਸ ਬਾਬੇ ਦਾ ਸਾਥ ਦੇ ਰਹੇ ਸੀਗੇ, ਬੜੇ ਜਥੇਬੰਦੀਆਂ। ਤੇ ਇੱਕ ਗੱਲ ਤੋਂ ਮੈਂ ਹੈਰਾਨ ਵੀ ਹੋਇਆ ਵੀ ਵੇਖ ਲਓ, ਇਹ ਜਿੰਨੇ ਵੱਡੇ ਵੱਡੇ ਡੇਰੇ ਨੇ ਜਿੱਥੇ ਇਦਾਂ ਦੇ ਸਾਧ ਬੈਠੇ ਆ, ਰੰਗ ਬਰੰਗੇ ਕੱਪੜੇ ਪਾਉਣ ਵਾਲੇ ਹੈਂ, ਇਹਨਾਂ ਦੀਆਂ ਤਾਰਾਂ ਕਿੱਥੋਂ ਤੱਕ ਜੁੜੀਆਂ। ਜੇ ਮਾੜਾ ਜਿਹਾ ਇਹਨਾਂ ਦਾ ਸੰਕਟ ਆ ਜਾਵੇ, ਕਿੱਡੀਆਂ ਕਿੱਡੀਆਂ ਵੱਡੀਆਂ ਜਥੇਬੰਦੀਆਂ ਇਹਨਾਂ ਦਾ ਸਾਥ ਦੇਣ ਲੱਗ ਪੈਂਦੀਆਂ। ਇਹ ਸਾਰੇ ਹੀ ਰਲੇ ਮਿਲੇ ਨੇ। ਮੈਂ ਤਾਂ ਕਹਿੰਦਾ ਆਉਣ ਵਾਲੇ ਸਮੇਂ 'ਚ ਅੰਮ੍ਰਿਤਪਾਲ ਮਹਿਰੋਂ, ਮੈਂ ਤੇਰੀ ਵੀਡੀਓ ਸੁਣੀ ਸੀ, ਤੂੰ ਕਿਹਾ ਸੀ ਹੋਰ ਵੀ ਲਿਸਟ ਵਿੱਚ ਹੈਗੇ ਨੇ, ਸਾਰੇ ਨੰਗੇ ਕਰੋ, ਸਾਰਿਆਂ ਦੇ ਪਰਦੇ ਖੋਲ ਕੇ ਰੱਖੋ। ਇਦਾਂ ਦੇ ਜਿਹੜੇ ਸਾਧ ਨੇ ਦੁਨੀਆ ਮਗਰ ਲਾ ਕੇ ਆਪ ਤੇ ਪੈਸਾ ਕਮਾਉਂਦੇ ਨੇ ਤੇ ਲੋਕਾਂ ਦੀਆਂ ਭੈਣਾਂ ਧੀਆਂ ਭੈਣਾਂ ਨੂੰ ਇਦਾਂ ਬਰਬਾਦ ਕਰਦੇ ਨੇ। ਤੇ ਹੈਰਾਨਗੀ ਵਾਲੀ ਗੱਲ ਇਹ, ਕੱਲ ਮੈਂ ਸੁਣ ਰਿਹਾ ਉਸ ਬਾਬੇ ਦੀ ਭੈਣ ਤੇ ਉਹਦੀ ਮਾਂ ਕੈਮਰੇ ਅੱਗੇ ਆਈਆਂ ਨੇ, ਤੇ ਉਹ ਕਹਿੰਦੀਆਂ ਨੇ ਜੀ ਕੁੜੀ ਨੂੰ ਵੀ ਬਰਾਬਰ ਸਜ਼ਾ ਮਿਲਣੀ ਚਾਹੀਦੀ ਏ। ਇਹਦਾ ਮਤਲਬ ਵੀ ਜੇ ਉਹ ਇਹ ਗੱਲ ਕਹਿ ਰਹੀਆਂ ਨੇ ਭਈ ਕੁੜੀ ਨੂੰ ਵੀ ਬਰਾਬਰ ਸਜ਼ਾ ਮਿਲਣੀ ਚਾਹੀਦੀ, ਇਹਦਾ ਮਤਲਬ ਕਿ ਉਹ ਸਾਬਤ ਕਰ ਰਹੀਆਂ ਨੇ ਵੀ ਸਾਡਾ ਮੁੰਡਾ ਵੀ ਗਲਤ ਹੈਗਾ ਸੀ, ਮਤਲਬ ਕਿ ਬਾਬਾ।
ਤੇ ਇੱਕ ਤੇ ਇਹ ਗੱਲ ਉਹਨਾਂ ਆਪ ਹੀ ਸਾਫ਼ ਕਰਤੀ ਵੀ ਕੁੜੀ ਵੀ ਗਲਤ ਹੈ, ਇਹਦਾ ਮਤਲਬ ਕਿ ਮੁੰਡਾ ਤੇ ਗਲਤ ਹੈ ਹੀ ਸੀ ਉਸ ਮਾਈ ਦਾ ਫਿਰ ਬਾਬਾ ਚਰਨ ਘਾਟ ਵਾਲਾ। ਤੇ ਕੁਝ ਬੀਬੀਆਂ ਹੋਰ ਵੀ ਕੈਮਰੇ ਅੱਗੇ ਰੌਲਾ ਪਾ ਰਹੀਆਂ, ਮੈਂ ਸਵੇਰੇ ਸੁਣ ਰਿਹਾ, ਕਹਿੰਦੀ ਅਸੀਂ ਤਾਂ ਉੱਥੇ ਜਾਂਦੀਆਂ ਸੀ, ਸਾਡਾ ਤੇ ਬਲਾਤਕਾਰ ਹੋ ਗਿਆ, ਸਾਡੇ 'ਚ ਕੀ ਕਮੀ ਹੈ? ਉਹ ਪਹਿਲਾਂ ਬੋਲਣਾ ਸਿੱਖ ਲਓ, ਸਾਡੇ 'ਚ ਇਹ ਕੀ ਕਮੀ, ਸਾਡਾ ਬਲਾਤਕਾਰ ਕਿਉਂ ਨਹੀਂ ਹੋਇਆ? ਮਤਲਬ ਤੁਸੀਂ ਕਰਵਾਉਣਾ ਸੀ। ਮੱਤ ਮਾਰੀ ਗਈ, ਬੋਲਣਾ ਸਿੱਖ ਲਓ ਕੈਮਰੇ ਅੱਗੇ ਕਿੱਦਾਂ ਬੋਲੀਦਾ। ਤੇ ਚਲੋ ਹੁਣ ਬੜੀ ਵਧੀਆ ਗੱਲ ਹੋਈ ਏ, ਅੰਮ੍ਰਿਤਪਾਲ ਮਹਿਰੋਂ ਚਲੋ ਉਹਦਾ ਰੋਣ ਨਿਕਲਿਆ ਨਿਕਲਿਆ ਤੇ ਹੋਰ ਕਰਕੇ ਸੀਗਾ ਵੀ ਮਤਲਬ ਕਿ ਦੁੱਖ ਨਹੀਂ ਸਹਿਆ ਜਾਂਦਾ ਵੇਖ ਕੇ। ਪਰ ਫਿਰ ਵੀ ਮੈਂ ਰੋਜ਼ ਵੇਖਦਾ ਰਹਿੰਦਾ, ਬੜੇ ਲੋਕ ਉਹਦਾ ਸਾਥ ਦੇ ਰਹੇ ਨੇ, ਅਸੀਂ ਵੀ ਨਾਲ ਆ। ਤੇ ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਕਹਿੰਦੇ ਆ ਵੀ ਤੂੰ ਡਟ ਕੇ ਇਹੋ ਜਿਹੇ ਸਾਧਾਂ ਦਾ ਪਰਦਾਫਾਸ਼ ਕਰ, ਸਾਰਾ ਪੰਜਾਬ ਤੇਰੇ ਨਾਲ ਏ। ਤੇ ਪੰਜਾਬ ਫਿਰ ਜਿੱਥੇ ਆਪਾਂ ਕਹਿੰਦੇ ਨਸ਼ਿਆਂ ਨੇ ਖਾ ਲਿਆ, ਇੱਕ ਬਾਬਿਆਂ ਨੇ ਵੀ ਖਾ ਲਿਆ। ਨਸ਼ਾ ਤੇ ਹੈ ਹੀ ਹੈ, ਬਾਬੇ ਵੀ ਪੰਜਾਬ ਨੂੰ ਲੁੱਟ ਰਹੇ ਨੇ, ਗੱਡੀਆਂ ਖਰੀਦ ਰਹੇ ਨੇ, ਡੇਰੇ ਬਣਾ ਰਹੇ ਨੇ। ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਬਾਬਾ ਕਹਿੰਦਾ ਸੀ ਦਸ ਲੱਖ ਰੁਪਈਆ ਤੇ ਫੋਰਚੂਨਰ ਗੱਡੀ ਦੇ ਲੈ ਲੈ ਮੇਰੇ ਕੋਲੋਂ, ਮੇਰੀ ਮੇਰੀ ਗੱਲ ਦੱਬ ਦੇ। ਹੁਣ ਤੁਸੀਂ ਦੱਸੋ ਵੀ ਫਿਰ ਇਹ ਬਾਬੇ ਕੋਲ ਦਸ ਲੱਖ ਕਿੱਥੋਂ ਆਇਆ? ਟਰਾਲੇ ਚੱਲਦੇ ਇਹਦੇ। ਫੋਰਚੂਨਰ ਗੱਡੀ ਵੀ ਦੇਗਾ ਪੱਚੀ ਛੱਬੀ ਲੱਖ ਦੀ, ਤੀਹ ਲੱਖ ਦੀ, ਚਾਲੀ ਲੱਖ ਦੀ। ਕਿਹੜੀਆਂ ਮਿੱਲਾਂ ਚੱਲਦੀਆਂ ਸੀ? ਲੋਕਾਂ ਨੂੰ ਠੱਗਿਆ। ਓਏ ਵਿਹਲੜ ਨੇ ਵਿਹਲੜ, ਇਹੋ ਜਿਹੇ ਸਾਧਾਂ ਦੇ ਪਿੱਛੇ ਨਾ ਲੱਗੋ, ਇਹੋ ਜਿਹੇ ਯੋਧਿਆਂ ਦਾ ਸਾਥ ਦਿਓ ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ। ਪਹਿਲਾਂ ਕਈ ਯੋਧੇ ਆਪਾਂ ਗਵਾਏ ਨੇ, ਹੁਣ ਇਹ ਨਾ ਗਵਾ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।